ਗੁੱਡ ਮਾਰਨਿੰਗ ਜੀ। ਸੰਡੇ ਦਾ ਦਿਨ ਹੈ ਤੇ ਟਾਈਮ ਹੋ ਰਹੇ ਨੇ ਸਵੇਰ ਦੇ ਸੱਤ ਵੱਜ ਰਹੇ ਨੇ ਤੇ ਆਪਾਂ ਹੁਣੀ ਤਕਰੀਬਨ ਕੋਈ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਉੱਠੀ ਹਾਂ। ਉੱਠ ਕੇ ਮੈਂ ਬਰੱਸ਼ ਕੀਤਾ, ਫੇਸ ਵਾਸ਼ ਕੀਤਾ ਤੇ ਉਸ ਤੋਂ ਬਾਅਦ ਸਿੱਧਾ ਆ ਗਈ ਹਾਂ ਕਿਚਨ ਦੇ ਵਿੱਚ। ਕਿਚਨ 'ਚ ਆ ਕੇ ਡਿਸਾਈਡ ਕੀਤਾ ਕੀ ਬਣਾਉਣਾ ਅੱਜ, ਕੀ ਨਹੀਂ ਬਣਾਉਣਾ। ਸੋ ਆਲੂ ਵਾਲੇ ਪਰਾਂਠੇ ਸੋਚਿਆ ਕਿ ਪਰਾਂਠੇ ਬਣਾਉਂਦੇ ਹਾਂ। ਬੱਚੇ, ਜਨਾਬ ਜੀ ਸਾਰੇ ਜਣੇ ਸੁੱਤੇ ਪਏ ਨੇ, ਇਹ ਉੱਠਣਗੇ ਥੋੜ੍ਹਾ ਜਿਹਾ ਲੇਟ। ਮੈਂ ਸੋਚਿਆ ਇੰਨੇ ਚਲੋ ਇਹ ਕੰਮ ਆਪਾਂ ਨਿਬੇੜ ਲੈਂਦੇ ਹਾਂ। ਬੱਚਿਆਂ ਨੂੰ ਟਿਊਸ਼ਨ ਜਾਣਾ ਹੁੰਦਾ ਸਵੇਰੇ ਸਵੇਰੇ, ਤਕਰੀਬਨ ਕੋਈ ਸਾਢੇ ਅੱਠ ਵਜੇ ਬੱਚੇ ਟਿਊਸ਼ਨ ਜਾਣਗੇ। ਟਾਈਮ ਸੱਤ ਵਜੇ ਨੇ, ਡੇਢ ਘੰਟਾ ਪਿਆ। ਸੋ ਮੈਂ ਕਿਹਾ ਚਲੋ ਮੈਂ ਆਰਾਮ ਨਾਲ ਰੈਡੀ ਕਰ ਲੈਂਦੀ ਹਾਂ ਸਾਰੇ ਪਰਾਂਠਾ ਵਗੈਰਾ ਬਣਾਉਣ ਦਾ ਕੰਮਕਾਰ ਜਿੰਨਾ ਵੀ ਹੁੰਦਾ। ਅਤੇ ਸਰਦਾਰ ਜੀ ਉੱਠ ਕੇ ਇੱਧਰ ਲੱਗ ਗਏ ਨੇ ਪੂਜਾ ਕਰਨ। ਸਵੇਰ ਦੀ ਪੂਜਾ ਸਰਦਾਰ ਜੀ ਕਰਦੇ ਨੇ ਅਤੇ ਬਸ ਹੁਣ ਇੱਥੇ ਪੰਦਰਾਂ ਵੀਹ ਮਿੰਟ ਲਗਾਉਣਗੇ ਇਹ ਸ਼ੀਸ਼ੇ ਅੱਗੇ। ਇੰਨੇ ਮੈਂ ਵੀ ਆਪਣਾ ਕਰ ਲੈਂਦੀ ਹਾਂ ਥੋੜ੍ਹੇ ਜਿਹੇ ਕੰਮਕਾਰ। ਮੈਂ ਕਰਨਾ ਇਹ ਮਸਾਲਾ ਰੈਡੀ। ਮਸਾਲਾ ਰੈਡੀ ਨਹੀਂ ਕੀਤਾ ਸੀਗਾ, ਮੈਂ ਫੋਨ ਚਲਾਉਣ ਲੱਗ ਗਈ ਸੀਗੀ ਅਤੇ ਇੱਥੇ ਹੁਣ ਆਪਾਂ ਕਰ ਲੈਂਦੇ ਹਾਂ ਜੀ ਮਸਾਲਾ ਰੈਡੀ। ਸਵੇਰੇ ਉੱਠ ਕੇ ਨਾ ਫੋਨ ਚਲਾਉਣ ਵਾਲੀ ਇਹ ਗੱਲ ਹੈ, ਜੇ ਤਾਂ ਹੱਥ ਵਿੱਚ ਆ ਜਾਂਦਾ ਏ ਫੋਨ ਫਿਰ ਕੰਮ ਰਹਿ ਜਾਂਦਾ ਏ। ਟਾਈਮ ਥੋੜ੍ਹਾ ਜਿਹਾ ਪਿਆ ਸੀਗਾ, ਇਸ ਲਈ ਮੈਂ ਲੱਗ ਗਈ ਫਿਰ ਫੋਨ ਚਲਾਉਣ। ਅਤੇ ਇੱਥੇ ਇਹ ਮਸਾਲਾ ਪਾ ਰਹੇ ਹਾਂ ਆਪਾਂ। ਇੱਕ ਪਿਆਜ਼ ਲਿਆ, ਪਿਆਜ਼ ਕਾਫੀ ਵੱਡਾ ਸੀਗਾ ਸਾਈਜ਼, ਪਿਆਜ਼ ਕਾਫੀ ਮਹਿੰਗੇ ਵੀ ਹੋ ਗਏ ਨੇ, ਸੋ ਇਸ ਕਰਕੇ ਇੱਕ ਲਿਆ ਸੀਗਾ ਆਪਾਂ ਪਿਆਜ਼। ਅਤੇ ਇੱਥੇ ਪਰਾਂਠੇ ਰੈਡੀ ਸ਼ੈਡੀ ਹੋ ਚੁੱਕੇ ਨੇ ਆਪਣੇ, ਬੱਚੇ ਉੱਠ ਕੇ ਫਰੈਸ਼ ਹੋ ਚੁੱਕੇ ਸੀਗੇ ਅਤੇ ਬਸ ਹੁਣ ਬ੍ਰੇਕਫਾਸਟ ਹੀ ਕਰਨਾ ਇਹਨਾਂ ਨੇ। ਮੈਂ ਫਟਾਫਟ ਪਰਾਂਠੇ ਬਣਾ ਕੇ ਸਭ ਤੋਂ ਪਹਿਲਾਂ ਸਰਦਾਰ ਜੀ ਨੂੰ ਦਿੰਦੀ ਹਾਂ ਕਿ ਬੱਚਿਆਂ ਨੂੰ ਭੁੱਖ ਘੱਟ ਹੈ। ਬੱਚੇ ਕਹਿੰਦੇ ਕਿ ਮੰਮਾ ਵੀ ਇੰਨੀ ਭੁੱਖ ਨਹੀਂ, ਵੀ ਸਾਨੂੰ ਤਾਂ ਦੋਨਾਂ ਨੂੰ ਇੱਕ ਪਰਾਂਠਾ ਨਹੀਂ ਮੁੱਕਣਾ, ਬਾਕੀ ਆਪਾਂ ਆ ਕੇ ਖਾਵਾਂਗੇ ਟਿਊਸ਼ਨ ਤੋਂ। ਅਤੇ ਇਹ ਦੇਖ ਲਓ ਇਹਨਾਂ ਦੀ ਮਸਤੀ ਚਾਲੂ ਹੋ ਗਈ ਅਰਮਾਨ ਅਤੇ ਏਕਮ ਦੀ। ਇੱਧਰ ਸਰਦਾਰ ਜੀ ਲੱਗ ਗਏ ਬ੍ਰੇਕਫਾਸਟ ਕਰਨ, ਪਰਾਂਠੇ ਕਹਿੰਦੇ ਬਹੁਤ ਟੇਸਟੀ ਬਣੇ ਨੇ। ਅਤੇ ਬੱਚੇ ਨਾ ਦੇਖੋ ਕੈਮਰੇ ਨੂੰ ਦੇਖ ਕੇ ਵੀ ਨਹੀਂ ਹਟਦੇ ਹੈਗੇ, ਸਵੇਰੇ ਸਵੇਰੇ ਮਸਤੀ ਦੇ ਮੂਡ ਵਿੱਚ ਨੇ ਇਹ ਵੀ।
ਪਰਾਂਠੇ ਖਾ ਕੇ ਬੱਚੇ ਚਲੇ ਗਏ ਟਿਊਸ਼ਨ। ਸਰਦਾਰ ਜੀ ਗਏ ਨੇ ਬੱਚਿਆਂ ਨੂੰ ਟਿਊਸ਼ਨ ਛੱਡਣ ਲਈ। ਮੈਂ ਵੀ ਹੁਣੇ ਹੁਣੇ ਬ੍ਰੇਕਫਾਸਟ ਕਰਕੇ ਹਟੀ ਹਾਂ, ਪਰਾਂਠੇ ਖਾ ਲਏ ਵਿਦ ਲੱਸੀ, ਲੱਸੀ ਦੇ ਨਾਲ ਪਰਾਂਠੇ ਖਾਧੇ ਨੇ ਆਪਾਂ ਨੇ। ਅਤੇ ਹੁਣ ਵਾਰੀ ਆਉਂਦੀ ਹੈ ਜੀ ਕੰਮ ਕਾਰ ਨਿਬੇੜਨ ਦੀ। ਕਿਚਨ ਤੋਂ ਕੰਮ ਕਾਰ ਆਪਾਂ ਸਟਾਰਟ ਕਰਨ ਲੱਗੇ ਹਾਂ। ਕਿਚਨ ਸਾਫ਼ ਕਰ ਲੈਂਦੇ ਹਾਂ ਅਤੇ ਬਾਅਦ ਦੇ ਵਿੱਚ ਹੋਰ ਕੰਮਕਾਰ ਬਾਅਦ ਦੇ ਵਿੱਚ ਨਿਬੇੜਾਂਗੇ। ਸਭ ਤੋਂ ਪਹਿਲਾਂ ਤਾਂ ਕਿਚਨ ਨੂੰ ਸਾਫ਼ ਸੁਥਰੀ ਕਰ ਲੈਂਦੇ ਹਾਂ ਆਪਾਂ। ਅਤੇ ਅੱਜ ਮੈਂ ਕਾਫੀ ਦਿਨਾਂ ਬਾਅਦ ਕੈਮਰਾ ਚੁੱਕਿਆ, ਥੋੜ੍ਹਾ ਔਖਾ ਲੱਗਦਾ। ਸੋਚਦੀ ਤਾਂ ਮੈਂ ਡੇਲੀ ਸੀਗੀ ਕਿ ਅੱਜ ਵੀ ਵਲੋਗ ਸਟਾਰਟ ਕਰਾਂ, ਅੱਜ ਵੀ ਵਲੋਗ ਸਟਾਰਟ ਕਰਾਂ, ਕਿਉਂਕਿ ਆਪਣੇ ਪਿਛਲੇ ਵਲੋਗ ਚੱਲਦੇ ਪਏ ਸੀਗੇ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਪੈ ਰਹੀ ਸੀਗੀ। ਅੱਜ ਵੀ ਧੱਕੇ ਨਾਲ ਵਲੋਗ ਸਟਾਰਟ ਕੀਤਾ ਹੈ।
ਸਭ ਤੋਂ ਪਹਿਲਾਂ ਆਪਾਂ ਦੇ ਲੈਂਦੇ ਹਾਂ ਦੁੱਧ ਨੂੰ ਉਬਾਲੀ ਅਤੇ ਫੇਰ ਕਰਦੇ ਹਾਂ ਬਰਤਨ ਸਾਫ਼, ਦੋਨੋਂ ਕੰਮ ਆਪਣੇ ਇਕੱਠੇ ਹੋ ਜਾਣਗੇ।
ਅੱਜ ਵਲੌਗ ਦੇ ਵਿੱਚ ਜ਼ਿਆਦਾਤਰ ਤਾਂ ਤੁਹਾਨੂੰ ਵੋਇਸ ਓਵਰ ਕੀਤੀ ਹੋਈ ਮਿਲੂਗੀ, ਕਿਉਂਕਿ ਮੈਂ ਕੰਮ ਦੇ ਨਾਲ ਨਾਲ ਵੇਖ ਰਹੀ ਸੀਗੀ ਨਿਊਜ਼, ਜੋ ਕਲਕੱਤਾ ਵਾਲਾ ਕਾਂਡ ਹੋਇਆ ਏ ਡਾਕਟਰ ਵਾਲਾ, ਉਹ ਨਿਊਜ਼ ਦੇਖਦੀ ਰਹਿੰਦੀ ਆ। ਮੈਂ ਦੇਖ ਰਹੀ ਹਾਂ ਕੇਸ ਦੀ ਨਿਊ ਕੀ ਅਪਡੇਟ ਹੈ, ਕੀ ਨਹੀਂ। ਦੇਖੋ ਕਿੰਨਾ ਬੁਰਾ ਹੋਇਆ ਹੈ ਨਾ, ਬਹੁਤ ਗਲਤ ਹੋਇਆ ਜੀ ਲੇਡੀ ਡਾਕਟਰ ਦੇ ਨਾਲ। ਅਤੇ ਕਾਫੀ ਦਿਨ ਪਹਿਲਾਂ ਗੱਲ ਕਰਨੀ ਸੀਗੀ ਮੈਂ ਇਹ ਤੁਹਾਡੇ ਨਾਲ, ਆਪਣੇ ਪੁਰਾਣੇ ਬਲੌਗ ਚੱਲ ਰਹੇ ਸੀਗੇ ਕੁਝ, ਆਪਾਂ ਨਹੀਂ ਹੈ ਨਾ ਗੱਲਬਾਤ ਕਰ ਸਕੇ ਹੈਗੇ। ਅਤੇ ਸੁਣ ਕੇ, ਜਿਸ ਦਿਨ ਇਹ ਨਿਊਜ਼ ਸੁਣੀ ਹੈ ਨਾ, ਇੰਨਾ ਦੁੱਖ ਲੱਗਿਆ ਵੀ ਦੱਸੋ ਹੈ ਨਾ, ਇੱਕ ਡਾਕਟਰ ਜਿਸ ਨੂੰ ਕਿ ਇੱਕ ਰੱਬ ਦਾ ਰੂਪ ਦਿੱਤਾ ਜਾਂਦਾ ਹੈ ਨਾ, ਰੱਬ ਦਾ ਦਰਜਾ ਦਿੱਤਾ ਜਾਂਦਾ ਹੈ ਕਿ ਰੱਬ ਤੋਂ ਬਾਅਦ ਜਿਹੜਾ ਦੂਜਾ ਨੰਬਰ ਹੈ ਜੋ ਇਨਸਾਨ ਨੂੰ ਬਚਾ ਸਕਦਾ, ਉਹ ਹੈਗੇ ਨੇ ਡਾਕਟਰ। ਦੇਖੋ ਅੱਜ ਦੇ ਟਾਈਮ ਦੇ ਵਿੱਚ ਹੈ ਨਾ ਉਹ ਰੱਬ ਵੀ ਸੇਫ ਨਹੀਂ ਹੈਗੇ, ਅਤੇ ਬੜੀ ਮਾੜੀ ਘਟਨਾ ਹੋਈ ਹੈ ਜੀ। ਅਤੇ ਨਾਲ ਨਾਲ ਮੈਂ ਦੇਖ ਰਹੀ ਸੀਗੀ ਸਪਨਾ ਦੇ ਸਪਨਾ ਦਾ ਵਲੋਗ, ਸਨੈਪੀ ਗਰਲ ਹੈ ਜੋ, ਉਹਦਾ ਵਲੋਗ, ਉਹ ਵੀ ਬਹੁਤ ਦੁਖੀ ਹੈ, ਉਹਨੇ ਵੀ ਕੁਝ ਸੱਚਾਈ ਸਾਹਮਣੇ ਰੱਖੀ ਹੈ। ਅਤੇ ਮੈਂ ਦੋ ਤਿੰਨ ਦਿਨਾਂ ਤੋਂ ਉਹਦੇ ਵੀ ਵਲੋਗ ਦੇਖ ਰਹੀ ਹਾਂ। ਹਰ ਇੱਕ ਪਾਸੇ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਇੱਕ ਲੇਡੀ ਹੈ ਜਿਹੜੀ ਨਾ ਉਹ ਕਿੰਨਾ ਕੁਝ ਸਹਿਣ ਕਰਦੀ ਹੈ, ਕਿਸੇ ਨਾਲ ਰੇਪ ਹੋ ਰਿਹਾ ਅਤੇ ਕੋਈ ਨਿੱਤ ਹਰ ਰੋਜ਼ ਮਰ ਮਰ ਕੇ ਜ਼ਿੰਦਗੀ ਜੀ ਰਹੀ ਹੈ ਆਪਣਾ। ਦੇਖੋ ਜਿਹੜਾ ਇੱਕ ਦਿਨ ਇਨਸਾਨ ਮਰ ਜਾਂਦਾ, ਸ਼ਾਇਦ ਉਹਦਾ ਇੰਨਾ ਦੁੱਖ ਨਹੀਂ ਲੱਗਦਾ, ਮੇਰੀ ਆਪਣੀ ਥਿੰਕਿੰਗ ਹੈ ਇਹ। ਪਰ ਜੋ ਇੱਕ ਔਰਤ ਹਰ ਰੋਜ਼ ਅੰਦਰ ਹੀ ਅੰਦਰ ਘੁੱਟ ਕੇ ਮਰ ਰਹੀ ਹੈ, ਉਹ ਸਭ ਤੋਂ ਵੱਡਾ ਦੁੱਖ ਹੈ। ਸਪਨਾ ਨੇ ਆਪਣੇ ਵਲੋਗ ਦੇ ਵਿੱਚ ਦੱਸਿਆ ਕਿ ਉਹਨੂੰ ਕਿੱਦਾਂ ਟੌਰਚਰ ਕੀਤਾ ਜਾਂਦਾ ਸੀਗਾ, ਕਿੱਦਾਂ ਉਹਦੇ ਨਾਲ ਮਾਰ ਕਟਾਈ ਕੀਤੀ ਜਾਂਦੀ ਸੀਗੀ ਉਹਦੇ ਹਸਬੈਂਡ ਦੁਆਰਾ। ਸੁਣ ਕੇ ਬਹੁਤ ਦੁੱਖ ਲੱਗਿਆ।
ਕਿਚਨ ਕਲੀਨ ਕਰਨ ਤੋਂ ਬਾਅਦ ਬੈੱਡਰੂਮ 'ਚ ਆ ਗਈ ਹਾਂ। ਬੈੱਡ ਸ਼ੀਟ ਆਪਾਂ ਝਾੜ ਲੈਂਦੇ ਹਾਂ, ਚੇਂਜ ਮੈਂ ਨਹੀਂ ਕਰਾਂਗੀ ਕਿਉਂਕਿ ਦੋ ਦਿਨ ਪਹਿਲੇ ਹੀ ਵਿਛਾਈ ਹੈ ਇਹ ਵਾਲੀ ਬੈੱਡ ਸ਼ੀਟ ਮੈਂ। ਅਤੇ ਪਿੱਲੋ ਕਵਰ ਦੂਜੇ ਰੂਮ ਵਾਲੇ ਪਏ ਨੇ ਇੱਧਰ, ਇਹ ਵੀ ਚੱਕ ਕੇ ਲੈ ਕੇ ਜਾਂਦੀ ਹਾਂ। ਪੂਰਾ ਸਾਫ਼ ਕਰਕੇ ਰੂਮ ਆਪਾਂ ਤੁਹਾਨੂੰ ਫੇਰ ਹੀ ਮਿਲਦੇ ਹਾਂ। ਬੈੱਡ ਸ਼ੀਟ ਆਪਾਂ ਝਾੜ ਕੇ ਵਿਛਾ ਦਿੱਤੀ ਹੈ ਅਤੇ ਬੈੱਡਾਂ 'ਤੇ ਵੀ ਕੱਪੜਾ ਮਾਰ ਦਿੱਤਾ, ਡਸਟਿੰਗ ਕਰ ਦਿੱਤੀ ਹੈ। ਅਤੇ ਹੁਣ ਚੱਲਦੇ ਹਾਂ ਆਪਾਂ ਦੂਜੇ ਬੈੱਡਰੂਮ ਦੇ ਵਿੱਚ। ਅੱਜ ਕਿਸੇ ਵੀ ਬੈੱਡਰੂਮ ਦੀ ਆਪਾਂ ਬੈੱਡ ਸ਼ੀਟ ਚੇਂਜ ਨਹੀਂ ਕਰਨੀ ਹੈਗੀ, ਸਾਫ਼ ਨੇ ਸਾਰਿਆਂ ਬੈੱਡਰੂਮਾਂ ਦੀ ਬੈੱਡ ਸ਼ੀਟ ਵਗੈਰਾ। ਸਵੇਰ ਦੇ ਟਾਈਮ ਇੰਨੇ ਨਿੱਕ ਚੁੱਕ ਜਿਹੇ ਕੰਮ ਹੁੰਦੇ ਨੇ, ਇਹਨਾਂ ਵਿੱਚ ਹੀ ਇੰਨਾ ਟਾਈਮ ਲੱਗ ਜਾਂਦਾ। ਕੋਟਨ ਦਾ ਇਹ ਮੇਰਾ ਦੁਪੱਟਾ, ਇਹਦੇ ਨਾਲ ਇੰਨੀ ਸੋਹਣੀ ਡਸਟਿੰਗ ਹੁੰਦੀ ਹੈ। ਡਸਟਿੰਗ ਕਰਕੇ ਨਾ ਫਿਰ ਇਹਨੂੰ ਮੈਂ ਵਾਸ਼ ਕਰਕੇ ਰੱਖ ਦਿੰਦੀ ਹਾਂ, ਦੇਖੋ ਬਿਲਕੁਲ ਸਾਫ਼ ਹੋ ਜਾਂਦੀ ਹੈ, ਗਰਦ ਬਿਲਕੁਲ ਵੀ ਨਹੀਂ ਰਹਿੰਦੀ ਹੈਗੀ।
ਲੋਹੇ ਵੀ ਸਾਫ਼ ਹੋ ਗਏ ਆਪਣੇ। ਕੈਮਰਾ ਫੋਕਸ ਨਹੀਂ ਕਰਦਾ ਪਿਆ ਇੱਥੇ। ਇਹ ਤਾਰਾਂ ਨਾ ਸਾਰੀਆਂ ਇੱਥੇ ਬੈਕ ਸਾਈਡ 'ਤੇ ਸੀਗੀਆਂ, ਇੱਥੇ ਮੈਂ ਹੀ ਸਾਫ਼ ਕਰਦੀ ਕਰਦੀ ਪਤਾ ਨਹੀਂ ਕੀ ਪੰਗੇ ਲੈਂਦੀ ਸੀਗੀ, ਇਹ ਸਾਰੀਆਂ ਬਾਹਰ ਆ ਗਈਆਂ। ਦੇਖ ਲਓ, ਇਹ ਸਾਰੀਆਂ ਗੁੱਛਾ ਬਣਾ ਕੇ ਨਾ ਤਾਰਾਂ ਦਾ ਐਲ ਈ ਡੀ ਦੀ ਇਹਦੀ ਬੈਕ ਸਾਈਡ 'ਤੇ ਸੀਗੀਆਂ, ਹੁਣ ਭੈੜੀਆਂ ਲੱਗਦੀਆਂ ਦੇਖੋ ਇੱਥੇ ਬਾਹਰ। ਅਤੇ ਹਜੇ ਬੈਕ ਸਾਈਡ 'ਚ ਕਰਵਾਉਂਦੀ ਹਾਂ ਇਹਨਾਂ ਨੂੰ, ਬਹੁਤ ਭੈੜੀਆਂ ਲੱਗਦੀਆਂ ਇਹ ਇੱਥੇ। ਸਾਡਾ ਏਕਮ ਇੰਨਾ ਵੱਡਾ ਹੋ ਗਿਆ, ਪਰ ਉਹਦੀ ਟੋਆਏ ਇਹ ਨਾਲ ਖੇਡਣ ਦੀ ਨਾ ਆਦਤ ਹਜੇ ਵੀ ਨਹੀਂ ਗਈ ਹੈਗੀ। ਕਿਤੇ ਕੁਛ ਰੱਖ ਕੇ ਰੱਖਦਾ, ਕਿਧਰੇ ਕੁਛ। ਹੋ ਗਿਆ ਸਾਰਾ ਸਾਫ਼, ਦੇਖੋ ਇੱਥੋਂ। ਬਸ ਇਹ ਤਾਰਾਂ ਸੈੱਟ ਕਰਵਾਉਂਦੀ ਹਾਂ ਸਰਦਾਰ ਜੀ ਤੋਂ ਮੈਂ।
ਇਹ ਬੈੱਡ ਸ਼ੀਟ ਵੀ ਆਪਾਂ ਝਾੜ ਕੇ ਵਿਛਾ ਦਿੱਤੀ ਹੈ। ਇਹ ਬੈੱਡਰੂਮ ਤਾਂ ਹਮੇਸ਼ਾ ਹੀ ਸਾਫ਼ ਪਿਆ ਰਹਿੰਦਾ, ਕਿਉਂਕਿ ਇਹ ਇੱਧਰ ਵੀ ਬਹੁਤ ਘੱਟ ਹੀ ਵੜਦੇ ਹਾਂ ਆਪਾਂ ਸਾਰੇ ਜਣੇ।
ਉਹ ਬੈੱਡਰੂਮ ਸਾਫ਼ ਕਰਨ ਤੋਂ ਬਾਅਦ ਹੁਣ ਤੀਜੇ ਬੈੱਡਰੂਮ ਦੀ ਵਾਰੀ ਆ ਗਈ ਹੈ। ਇਸ ਬੈੱਡਰੂਮ ਦੇ ਵਿੱਚ ਥੋੜ੍ਹੇ ਜਿਹੇ ਖਿਲਾਰੇ ਜ਼ਿਆਦਾ ਨੇ। ਇੱਧਰ ਬੱਚੇ ਬੈਠ ਕੇ ਕੱਲ੍ਹ ਕੰਮ ਕਰਦੇ ਸੀਗੇ, ਸਰਦਾਰ ਜੀ ਕੰਮ ਕਰਦੇ ਸੀਗੇ, ਕਿਉਂਕਿ ਸਰਦਾਰ ਜੀ ਨੇ ਪ੍ਰਿੰਟਰ ਇਸ ਬੈੱਡਰੂਮ ਦੇ ਵਿੱਚ ਰੱਖਿਆ ਹੋਇਆ ਹੈ। ਜਿਹੜੇ ਬਾਹਰ ਸਰਦਾਰ ਜੀ ਦਾ ਆਫਿਸ ਹੈ, ਉੱਧਰ ਲੱਗਦੀ ਹੈ ਜ਼ਿਆਦਾ ਗਰਮੀ, ਸੋ ਇਸ ਕਰਕੇ ਇੱਧਰ ਅੰਦਰ ਬੈੱਡਰੂਮ ਦੇ ਵਿੱਚ ਹੀ ਪ੍ਰਿੰਟਰ ਰੱਖਿਆ ਹੋਇਆ ਸਰਦਾਰ ਜੀ ਨੇ। ਇੱਥੇ ਬੈਠ ਕੇ ਹੀ ਕੰਮਕਾਰ ਕਰ ਲੈਂਦੇ ਨੇ ਉਹ ਅਤੇ ਬੈੱਡ ਸ਼ੀਟਸ ਝਾੜ ਲੈਂਦੇ ਆ। ਇਹ ਵੀ ਕਾਫੀ ਖਿਲਾਰੇ ਹੁੰਦੇ ਨੇ ਇਸ ਬੈੱਡਰੂਮ ਦੇ ਵਿੱਚ ਸਾਡੇ। ਜਿਸ ਦਿਨ ਸਰਦਾਰ ਜੀ ਬਹਿ ਕੇ ਕੰਮ ਕਰਦੇ ਨੇ, ਸਿਰਫ ਉਸ ਦਿਨ ਹੁੰਦੇ ਨੇ, ਬਾਕੀ ਸਾਫ਼ ਹੁੰਦਾ ਇਹ ਬੈੱਡਰੂਮ, ਕਿਉਂਕਿ ਸਾਰਾ ਦਿਨ ਇਸ ਬੈੱਡਰੂਮ ਦੇ ਵਿੱਚ ਕੋਈ ਨਹੀਂ ਆਉਂਦਾ ਹੈਗਾ। ਮੈਂ ਆਪਣਾ ਇੱਧਰ ਹੀ ਦੇਖੋ ਇਹ ਸ਼ੀਸ਼ਾ ਲਗਾਇਆ ਹੋਇਆ, ਬਸ ਸਿਰ ਵਾਹਣ ਲਈ ਥੋੜ੍ਹਾ ਬਹੁਤੇ ਟਾਈਮ ਪੰਜ ਸੱਤ ਮਿੰਟ ਲਈ ਆਉਂਦੀ ਹਾਂ ਮੈਂ ਇੱਧਰ, ਨਹੀਂ ਇੱਧਰ ਕੋਈ ਵੀ ਨਹੀਂ ਆਉਂਦਾ ਹੈਗਾ ਬੈੱਡਰੂਮ ਦੇ ਵਿੱਚ।
ਸਨੈਪੀ ਗਰਲ ਬਾਰੇ ਵੈਸੇ ਇਹੋ ਜਿਹਾ ਕੋਈ ਨਹੀਂ ਹੈਗਾ ਜੋ ਨਹੀਂ ਜਾਣਦਾ ਹੋਵੇ। ਪਹਿਲੇ ਉਹਦੇ ਦੇਖੋ ਨਾ ਵੀ ਪਹਿਲੇ ਘਰ ਵਾਲੇ ਦੀ ਡੈਥ ਹੋਈ, ਫਿਰ ਦੂਜੇ ਦੀ, ਕਿੰਨੇ ਦੁੱਖ ਤਕਲੀਫ ਸਹਿਣ ਕੀਤੇ ਉਹਨੇ, ਫਿਰ ਵੀ ਉਹਨੇ ਆਪਣੇ ਘਰ ਤੋਂ ਪੈਰ ਨਹੀਂ ਪੁੱਟਿਆ ਆਪਣੇ ਬੱਚਿਆਂ ਲਈ, ਦੋ ਲੜਕੀਆਂ ਉਹਦੇ ਕੋਲ। ਅਤੇ ਫਿਰ ਦੇਖੋ ਹੈ ਨਾ ਵੀ ਕਦੀ ਉਹਨੇ ਇਹ ਗੱਲ ਨਹੀਂ ਕਹੀ ਕਿ ਮੇਰੇ ਨਾਲ ਮਾਰ ਕੁਟਾਈ ਹੁੰਦੀ ਸੀਗੀ। ਉਹ ਆਪਣਾ ਟਾਈਮ ਜਿੱਦਾਂ ਕਿੱਦਾਂ ਕੱਟ ਰਹੀ ਹੈ, ਪਰ ਫਿਰ ਵੀ ਹੈ ਨਾ ਕਿਤੇ ਨਾ ਕਿਤੇ ਵੀ ਇੱਕ ਔਰਤ ਨੂੰ ਹੈ ਜਿਹੜਾ ਜ਼ਿੰਦਗੀ ਜੀਣ ਨਹੀਂ ਦਿੱਤਾ ਜਾਂਦਾ ਹੈਗਾ। ਇੰਨਾ ਕੁਝ ਸਹਿਣ ਕਰਨ ਤੋਂ ਬਾਅਦ ਵੀ ਉਹ ਆਪਣੀ ਜ਼ਿੰਦਗੀ ਨਹੀਂ ਜੀ ਸਕਦੀ ਹੈਗੀ। ਕਦੀ ਉਹਨੂੰ ਕਿੱਦਾਂ ਟੋਰਚਰ ਕੀਤਾ ਜਾਂਦਾ, ਕਦੀ ਕਿੱਦਾਂ ਟੋਰਚਰ ਕੀਤਾ ਜਾਂਦਾ। ਇੱਕ ਔਰਤ ਦੇਖੋ ਹੈ ਨਾ ਇੱਕ ਜੈਂਟਸ ਲਈ ਕਿੰਨਾ ਮਾਇਨੇ ਰੱਖਦੀ ਹੈ। ਕੋਈ ਵੀ ਕੰਮ ਹੈ ਇੱਕ ਔਰਤ ਤੋਂ ਬਗੈਰ ਅਧੂਰਾ ਏ। ਫਿਰ ਵੀ ਜੈਂਟਸ ਪਤਾ ਨਹੀਂ ਕਿੱਦਾਂ ਕਰਦੇ ਨੇ ਕਿ ਇੱਕ ਔਰਤ 'ਤੇ ਇੰਨਾ ਅੱਤਿਆਚਾਰ ਕਰਦੇ ਨੇ। ਪਤਾ ਨਹੀਂ ਆਖਰ ਹੈ ਕੀ ਕਸੂਰ ਹੈ ਔਰਤ ਦਾ। ਅਤੇ ਸਾਰੇ ਵੀਰ ਇੱਦਾਂ ਦੇ ਨਹੀਂ ਹੁੰਦੇ, ਬਹੁਤ ਸਮਝਦਾਰ ਵੀ ਨੇ ਜੋ ਗੱਲ ਸਮਝ ਕੇ ਚੱਲਦੇ ਨੇ, ਅੰਡਰਸਟੈਂਡਿੰਗ ਹੁੰਦੀ ਹੈ ਦੋਨਾਂ ਦੇ ਵਿੱਚ, ਇੱਕ ਦੂਜੇ ਨੂੰ ਸਮਝਦੇ ਨੇ। ਪਰ ਇੰਨੇ ਪੜ੍ਹੇ ਲਿਖੇ ਹੋ ਕੇ ਵੀ ਜਿਹੜੇ ਇੰਨੀ ਘਟੀਆ ਹੈ ਨਾ ਇੱਦਾਂ ਦੇ ਕੰਮ ਕਰਦੇ ਨੇ, ਮੈਨੂੰ ਤਾਂ ਉਹਨਾਂ 'ਤੇ ਲੱਖ ਲਾਹਨਤ ਪਾਉਣ ਦਾ ਦਿਲ ਕਰਦਾ ਮੇਰਾ ਤਾਂ, ਕਿ ਔਰਤ ਦਾ ਕਸੂਰ ਕੀ ਆ। ਉਹ ਦੇਖੋ ਹੈ ਨਾ ਇੱਕ ਘਰ ਛੱਡ ਕੇ, ਆਪਣਾ ਪੇਕਾ ਘਰ ਛੱਡ ਕੇ ਤੁਹਾਡੇ ਲਈ ਹਮੇਸ਼ਾ ਹਮੇਸ਼ਾ ਲਈ ਆਉਂਦੀ ਹੈ, ਤੁਹਾਡਾ ਘਰ ਸੰਵਾਰਦੀ ਹੈ ਅਤੇ ਤੁਹਾਡੇ ਹਰ ਇੱਕ ਕੰਮ ਦੇ ਵਿੱਚ ਤੁਸੀਂ ਲਗਾ ਲਓ ਹਰ ਇੱਕ ਕੰਮ ਔਰਤ ਤੋਂ ਬਗੈਰ ਅਧੂਰਾ ਏ। ਕਿਹੜਾ ਕੰਮ ਹੈ ਜੋ ਜੈਂਟਸ ਇਕੱਲਾ ਕਰ ਸਕਦਾ ਹੈ? ਹਰ ਇੱਕ ਕੰਮ ਦੇ ਵਿੱਚ ਔਰਤ ਦੇ ਸਹਿਯੋਗ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ। ਅਤੇ ਫਿਰ ਕਿਉਂ ਉਹਦੇ 'ਤੇ ਇੰਨਾ ਅੱਤਿਆਚਾਰ ਕੀਤਾ ਜਾਂਦਾ, ਕਿਉਂ ਔਰਤ ਨੂੰ ਇੰਨਾ ਦੁਖੀ ਕੀਤਾ ਜਾਂਦਾ, ਕਿਉਂ ਉਹਨੂੰ ਆਪਣੀ ਜ਼ਿੰਦਗੀ ਜੀਣ ਦੇ ਅਧਿਕਾਰ ਨਹੀਂ ਹੈਗੇ? ਅਤੇ ਕਹਿਣ ਨੂੰ ਤਾਂ ਹੈ ਨਾ ਆਪਣਾ ਦੇਸ਼ ਆਜ਼ਾਦ ਹੋ ਚੁੱਕਿਆ, ਪਰ ਨਹੀਂ, ਮੈਨੂੰ ਲੱਗਦਾ ਜਿੱਥੇ ਇਹ ਕੁਝ ਗੱਲਾਂ ਬਾਤਾਂ ਹੁੰਦੀਆਂ ਨੇ ਉਹਨੂੰ ਆਜ਼ਾਦੀ ਨਹੀਂ ਕਿਹਾ ਜਾਂਦਾ। ਔਰਤ ਤਾਂ ਅੱਜ ਵੀ ਕੈਦ ਹੈ, ਅੱਜ ਵੀ ਔਰਤ ਨੂੰ ਮਰਦ ਦੇ ਪੈਰ ਦੀ ਜੁੱਤੀ ਸਮਝਿਆ ਜਾਂਦਾ। ਅਤੇ ਮੈਂ ਕਦੀ ਵੀ ਨਾ ਤੁਸੀਂ ਦੇਖਿਓ ਇੰਡੀਪੈਂਡੈਂਸ ਡੇ ਦੀ ਮੁਬਾਰਕਾਂ ਨਹੀਂ ਦਿੰਦੀ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਆਪਾਂ ਆਜ਼ਾਦ ਹਾਂ।
ਕੰਮ ਕਾਰ ਨਿਬੇੜ ਕੇ ਫ੍ਰੀ ਮੈਂ ਹੋ ਗਈ ਹਾਂ, ਝਾੜੂ ਪੋਚੇ ਰਹਿੰਦੇ ਨੇ, ਆਪਣੀ ਹੈਲਪਰ ਭੈਣ ਨੇ ਆਉਣਾ, ਝਾੜੂ ਪੋਚਾ ਉਹ ਕਰਕੇ ਚਲੀ ਜਾਊਗੀ। ਅਤੇ ਬਾਕੀ ਦੇਖੋ ਨਾ, ਕਹਿਣ ਨੂੰ ਕਹਿ ਦਿੰਦੇ ਨੇ ਕਿ ਝਾੜੂ ਪੋਚੇ ਵਾਲੀ ਲੱਗੀ ਹੋਈ ਹੈ, ਸਿਰਫ ਰੋਟੀ ਪਾਣੀ ਦਾ ਕੰਮ ਹੈ, ਹੋਰ ਕੋਈ ਕੰਮ ਨਹੀਂ ਹੁੰਦਾ। ਹੁਣ ਤੁਹਾਡੇ ਸਾਹਮਣੇ ਦੇਖੋ, ਸਾਰੇ ਕੰਮ ਆਪ ਕਰਕੇ ਦੇਣੇ ਪੈਂਦੇ ਨੇ, ਫਿਰ ਕਿਤੇ ਜਾ ਕੇ ਲਾਸਟ ਦੇ ਵਿੱਚ ਝਾੜੂ ਅਤੇ ਪੋਚੇ ਹੁੰਦੇ ਨੇ। ਸੋ ਬੱਚੇ ਵੀ ਆਉਣ ਵਾਲੇ ਨੇ, ਟਾਈਮ ਹੋਣ ਵਾਲਾ ਛੁੱਟੀ ਦਾ ਉਹਨਾਂ ਦਾ। ਸਰਦਾਰ ਜੀ ਬਸ ਬੱਚਿਆਂ ਨੂੰ ਨਾਲ ਲੈ ਕੇ ਹੀ ਆਉਣਗੇ, ਇੰਨੇ ਮੈਂ ਫਰੈਸ਼ ਹੋ ਜਾਂਦੀ ਹਾਂ, ਬਸ ਫਰੈਸ਼ ਹੋਣਾ ਹੀ ਰਹਿੰਦਾ ਇਹ ਮੇਰਾ। ਅਤੇ ਅੱਜ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕੀਤੀਆਂ ਨੇ, ਹੱਥ ਜੋੜ ਕੇ ਮਾਫੀ ਮੰਗਦੀ ਹਾਂ ਜੇਕਰ ਕਿਸੇ ਨੂੰ ਬੁਰੀਆਂ ਲੱਗੀਆਂ ਹੋਣ ਮੇਰੀਆਂ ਇਹ ਗੱਲਾਂ, ਪਰ ਇਹ ਇੱਕ ਨਾ ਰਿਐਲਿਟੀ ਹੈ, ਸੱਚਾਈ ਹੈ ਇੱਕ ਕਿ ਦੇਖੋ ਇਹ ਗੱਲਾਂ ਕੌੜੀਆਂ ਨੇ, ਕਈਆਂ ਨੂੰ ਚੁਭਣੀਆਂ ਬਹੁਤ ਨੇ ਅਤੇ ਕਈ ਇਸ ਗੱਲ ਨਾਲ ਐਗਰੀ ਵੀ ਹੋਣਗੇ ਵੀ ਹਾਂਜੀ ਇਹ ਗੱਲਾਂ ਸੱਚੀਆਂ ਨੇ। ਜਿੱਥੇ ਗੱਲ ਆਉਂਦੀ ਹੈ ਇੱਕ ਔਰਤ ਦੀ ਹੈ ਨਾ, ਜੇਕਰ ਉਹਨੂੰ ਦੂਜੀ ਔਰਤ ਨੇ ਨਾ ਸਮਝਿਆ ਨਾ, ਤਾਂ ਸਮਝੋ ਉਹ ਔਰਤ ਕਹਾਣ ਦੇ ਲਾਇਕ ਨਹੀਂ ਹੈਗੀ। ਗੱਲ ਜਿੱਥੇ ਔਰਤ ਦੇ ਦੁੱਖ ਦੀ ਆਉਂਦੀ ਹੈ ਤਾਂ ਇੱਕ ਔਰਤ ਨੂੰ ਦੂਜੀ ਔਰਤ ਦਾ ਦੁੱਖ ਸਮਝਣਾ ਚਾਹੀਦਾ ਏ। ਅਤੇ ਮੈਨੂੰ ਤਾਂ ਬਹੁਤ ਦੁੱਖ ਲੱਗਿਆ ਜਦੋਂ ਦੀ ਮੈਂ ਇਹ ਦੋ ਘਟਨਾ ਹੋਈਆਂ ਨੇ ਨਾ, ਮੈਨੂੰ ਤਾਂ ਸੁਣ ਕੇ ਇੰਨਾ ਦੁੱਖ ਲੱਗਿਆ। ਸਨੈਪੀ ਗਰਲ ਵਾਲੀ ਵੀ ਕਿ ਉਹਨੇ ਦੇਖੋ ਆਪਣੀ ਮਤਲਬ ਉਹਦੇ ਘਰ ਵਾਲੇ ਦੀ ਵੋਇਸ ਵੀ ਰਿਕਾਰਡਿੰਗ ਕੀਤੀ ਹੋਈ ਹੈ, ਕਿੱਦਾਂ ਮਾਰ ਕੁਟਾਈ ਕਰ ਰਿਹਾ, ਉਹ ਚੀਜ਼ ਉਹਨੇ ਸੁਣਾਈ ਨਾ, ਯਕੀਨ ਨਹੀਂ ਆਉਂਦਾ ਕਿ ਅੱਜ ਕੱਲ੍ਹ ਅੱਜ ਤੱਕ ਦੇਖੋ ਵਲੋਗ ਦੇ ਵਿੱਚ ਉਹਨੇ ਕਦੀ ਕੁਝ ਸ਼ੋਅ ਨਹੀਂ ਕੀਤਾ ਹੈਗਾ ਆਪਣੇ ਵੀ ਕੋਈ ਗੱਲ ਇੱਦਾਂ ਦੀ ਹੁੰਦੀ ਵੀ ਸੀਗੀ, ਮਾਰ ਕੁਟਾਈ ਤੱਕ ਵੀ ਗੱਲ ਪਹੁੰਚਦੀ ਸੀਗੀ। ਪਰ ਹੁਣ ਅਚਾਨਕ ਦੇਖੋ ਹੈ ਨਾ, ਬਿਲਕੁਲ ਹੀ ਮਤਲਬ ਜਦੋਂ ਦੁਖੀ ਹੋ ਗਈ, ਦੁਖੀ ਹੋ ਕੇ ਫਿਰ ਉਹਨੇ ਇਹ ਗੱਲ ਸੁਣਾਈ ਹੈ। ਅਤੇ ਕੈ ਉਹੀ ਗੱਲ, ਇਹ ਗੱਲ ਸੱਚ ਵੀ ਹੈ ਜੀ ਕਿ ਹਮੇਸ਼ਾ ਜੋ ਕੈਮਰੇ ਦੇ ਪਿੱਛੇ ਦਿਖਾਇਆ ਜਾਂਦਾ ਉਹ ਸੱਚ ਨਹੀਂ ਹੁੰਦਾ ਹੈਗਾ, ਰਿਐਲਿਟੀ ਨਹੀਂ ਹੁੰਦੀ। ਇੱਕ ਇਹ ਜੋਬ ਹੁੰਦੀ ਹੈ, ਜੋਬ ਨੂੰ ਲੈ ਕੇ ਚੱਲਣਾ ਪੈਂਦਾ, ਮੂਡ ਚਾਹੇ ਜਿੱਦਾਂ ਦਾ ਹੈ ਮਰਜ਼ੀ ਹੈ, ਆਪਣਾ ਕੰਮ ਹੈ ਜਿਹੜਾ ਉਹ ਨਹੀਂ ਛੱਡ ਹੁੰਦਾ ਹੈਗਾ। ਸੋ ਕਈ ਭੈਣ ਭਰਾ ਹੈ ਨਾ ਦੇਖ ਕੇ ਕਰਦੇ ਨੇ ਵੀ ਇਹ ਫੈਮਿਲੀ ਕਿੰਨਾ ਖੁਸ਼ ਹੈ, ਕਿੰਨੇ ਖੁਸ਼ ਨੇ ਹਸਬੈਂਡ ਵਾਈਫ, ਕਿੰਨੇ ਖੁਸ਼ ਨੇ। ਸੋ ਇਹ ਇੱਕ ਰਿਐਲਿਟੀ ਵੀ ਨਹੀਂ ਹੁੰਦੀ, ਕੁਛ ਹੱਦ ਤੱਕ ਰਿਐਲਿਟੀ ਹੁੰਦੀ ਵੀ ਹੈ, ਕਿਉਂਕਿ ਇਹ ਇੱਕ ਜੋਬ ਹੈ, ਇਹਨੂੰ ਲੈ ਕੇ ਨਾਲ ਨਾਲ ਚੱਲਣਾ ਪੈਂਦਾ। ਜਿੱਦਾਂ ਮਰਜ਼ੀ ਦੇ ਮੂਡ ਹੋ ਗਏ ਆਪਣੇ, ਵੀ ਤੁਹਾਨੂੰ ਇੱਕ ਵਲੋਗ ਆਪਾਂ ਅਪਲੋਡ ਕਰਨਾ ਹੀ ਹੁੰਦਾ ਜੋਬ ਸਮਝ ਕੇ ਆਪਣੀ। ਅਤੇ ਮੈਨੂੰ ਤਾਂ ਇੱਦਾਂ ਹੀ ਲੱਗਦਾ ਸੀਗਾ ਕਿ ਨਹੀਂ ਵੀ ਰਾਜਵੀਰ ਅਤੇ ਸੂਰਜ, ਹਾਂ ਸੂਰਜ ਜੀ ਕਹਿੰਦੇ ਆ ਉਹ ਸਨੈਪੀ ਗਰਲ ਜਿਹੜੀ ਵੀ ਕਾਫੀ ਹੱਦ ਤੱਕ ਉਹਨੂੰ ਪਿਆਰ ਕਰਦੇ ਸੀਗੇ, ਪਰ ਜਦੋਂ ਉਹਨੇ ਦੱਸਿਆ ਕਿ ਕਿਹੜੇ ਹਸਬੈਂਡ ਉਹਨੂੰ ਪਿਆਰ ਕਰਦੇ ਸੀਗੇ, ਕਿਹੜੇ ਟੋਰਚਰ ਕਰਦੇ ਸੀਗੇ, ਇੱਕ ਯਕੀਨ ਨਹੀਂ ਆਇਆ ਪਹਿਲਾਂ। ਜਦੋਂ ਉਹਨੇ ਵੋਇਸ ਰਿਕਾਰਡਿੰਗ ਸੁਣਾਈ ਫਿਰ ਯਕੀਨ ਆਇਆ। ਅਤੇ ਦੂਜਾ ਜੋ ਕਲਕੱਤੇ ਵਾਲਾ ਕਾਂਡ ਹੋਇਆ, ਉਹਨੇ ਤਾਂ ਪੂਰੀ ਦੁਨੀਆ ਨੂੰ ਹਲੂਣ ਕੇ ਰੱਖ ਦਿੱਤਾ। ਦੇਖੋ ਹੈ ਨਾ ਵੀ ਅੱਜ ਦੇ ਟਾਈਮ ਦੇ ਵਿੱਚ ਡਾਕਟਰ ਨੂੰ ਦਰਜਾ ਦਿੱਤਾ ਜਾਂਦਾ ਹੈ ਰੱਬ ਦਾ, ਰੱਬ ਦਾ ਦੂਜਾ ਰੂਪ ਕਹਿੰਦੇ ਨੇ। ਅੱਜ ਦੇ ਟਾਈਮ ਦੇ ਵਿੱਚ ਰੱਬ ਵੀ ਸੇਫ ਨਹੀਂ ਹੈਗਾ, ਅਤੇ ਜੇਕਰ ਇਹੋ ਜਿਹੀਆਂ ਘਟਨਾਵਾਂ ਹੋਣ ਲੱਗ ਗਈਆਂ ਹੈ ਨਾ, ਤਾਂ ਕਿੱਥੇ ਹੁਣ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਨੇ ਕਿ ਧੀਆਂ ਪੁੱਤਾਂ ਵਿੱਚ ਕੋਈ ਫਰਕ ਨਹੀਂ, ਪੇਰੈਂਟਸ ਆਪਣੀ ਧੀਆਂ ਨੂੰ ਪੜ੍ਹਾ ਰਹੇ ਨੇ, ਲਿਖਾ ਰਹੇ ਨੇ, ਨੌਕਰੀਆਂ ਕਰਵਾ ਰਹੇ ਨੇ, ਅਤੇ ਜੇਕਰ ਇੱਦਾਂ ਦੀਆਂ ਘਟਨਾ ਹੋਣ ਲੱਗ ਗਈਆਂ ਤਾਂ ਕਿੱਥੇ ਧੀਆਂ ਨੂੰ ਬਾਹਰ ਕੱਢਣਾ ਕਿਸੇ ਨੇ। ਅਤੇ ਆਉਣ ਵਾਲੀ ਜਿਹੜੀਆਂ ਨਸਲਾਂ ਉਹਨਾਂ ਦੇ ਅੰਦਰ ਵੀ ਡਰ ਪੈਦਾ ਹੋ ਜਾਂਦਾ ਇਹੋ ਜਿਹੀਆਂ ਗੱਲਾਂ ਸੁਣ ਕੇ, ਆਪਣੇ ਆਪ ਨੂੰ ਸੇਫ ਫੀਲ ਨਹੀਂ ਕਰਦੀਆਂ ਹੈਗੀਆਂ ਧੀਆਂ ਬਾਹਰ ਨਿਕਲ ਕੇ।
ਪਰ ਚਲੋ ਲੇਡੀ ਡਾਕਟਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ। ਜ਼ੁਲਮ ਕਿਸੇ ਵੀ ਔਰਤ 'ਤੇ ਹੋ ਰਿਹਾ, ਚਾਹੇ ਉਹ ਲੇਡੀ ਡਾਕਟਰ ਹੈ, ਚਾਹੇ ਸਨੈਪੀ ਗਰਲ ਹੈ ਜਾਂ ਕੋਈ ਸਾਡੇ ਵਰਗੀਆਂ ਘਰੇਲੂ ਔਰਤਾਂ ਨੇ, ਇਨਸਾਫ ਹਰ ਇੱਕ ਔਰਤ ਨੂੰ ਮਿਲਣਾ ਚਾਹੀਦਾ। ਅਤੇ ਕਦੀ ਵੀ ਆਪਾਂ ਹੈ ਨਾ, ਹਰ ਇੱਕ ਔਰਤ ਪਤਾ ਕੀ ਸੋਚਦੀ ਹੈ ਵੀ ਚਲੋ ਅੱਜ ਨਹੀਂ ਕੱਲ੍ਹ ਹਾਲਾਤ ਸੁਧਰ ਜਾਣਗੇ, ਅੱਜ ਨਹੀਂ ਕੱਲ੍ਹ ਹਾਲਾਤ ਸੁਧਰ ਜਾਣਗੇ। ਜਦੋਂ ਕਿਸੇ ਵੀ ਔਰਤ 'ਤੇ ਜ਼ੁਲਮ ਹੋਣਾ ਸਟਾਰਟ ਹੁੰਦਾ, ਉਸੇ ਟਾਈਮ ਆਵਾਜ਼ ਉਠਾਉਣੀ ਚਾਹੀਦੀ ਹੈ, ਤਾਂ ਜਾ ਕੇ ਅੱਗੇ ਨੂੰ ਇਨਸਾਨ ਕੋਈ ਵੀ ਹੈ ਟੋਰਚਰ ਕਰਨ ਵਾਲਾ, ਉਹਨੂੰ ਅਕਲ ਆਉਂਦੀ ਹੈ। ਨਹੀਂ ਤਾਂ ਜ਼ੁਲਮ ਉਹ ਵੱਧਦਾ ਵੱਧਦਾ ਇੰਨਾ ਵੱਧ ਇਸ ਹੱਦ ਤੱਕ ਵੱਧ ਜਾਂਦਾ ਕਿ ਗੱਲ ਮਾਰਨ ਮਰਾਉਣ ਦੀ ਪਹੁੰਚ ਜਾਂਦੀ ਹੈ। ਬਸ ਇਹੀ ਕੁਝ ਗੱਲਾਂ ਬਾਤਾਂ ਨੇ ਜੀ ਜੋ ਮੇਰੇ ਮਾਇੰਡ ਦੇ ਵਿੱਚ ਚੱਲ ਰਹੀਆਂ ਸੀਗੀਆਂ, ਮੈਂ ਸੋਚਿਆ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ, ਕਿਉਂਕਿ ਘਰ ਦੇ ਵਿੱਚ ਦੇਖੋ ਮੈਂ ਕਿਸੇ ਨਾਲ ਇੱਦਾਂ ਦੀ ਗੱਲ ਸ਼ੇਅਰ ਨਹੀਂ ਕਰਦੀ। ਸਰਦਾਰ ਜੀ ਦਿਨ ਰਾਤ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਅਤੇ ਬੱਚੇ ਛੋਟੇ ਹੁੰਦੇ ਨੇ, ਉਹਨਾਂ ਨੂੰ ਤਾਂ ਨਹੀਂ ਇੱਦਾਂ ਦੀਆਂ ਗੱਲਾਂ ਹੈ ਨਾ ਸੁਣਾ ਹੁੰਦੀਆਂ। ਮੈਂ ਸੋਚਿਆ ਚਲੋ ਆਪਣੇ ਭੈਣ ਭਰਾਵਾਂ ਨਾਲ ਹੀ ਆਪਾਂ ਸ਼ੇਅਰ ਕਰ ਲੈਂਦੇ ਨੇ ਇਹ ਗੱਲਾਂ। ਅਤੇ ਤੁਸੀਂ ਦੱਸਿਓ ਕਿ ਮੇਰੀ ਗੱਲ ਦਾ ਕਿਹਨੂੰ ਕਿਹਨੂੰ ਗੁੱਸਾ ਲੱਗਿਆ, ਕਿਹਨੂੰ ਨਹੀਂ ਲੱਗਿਆ। ਅਤੇ ਕਰਦੇ ਹਾਂ ਆਪਾਂ ਅੱਜ ਦੇ ਵਲੋਗ the and ਇੱਥੇ ਹੀ। ਮਿਲਾਂਗੇ ਕੱਲ੍ਹ ਇੱਕ ਨਿਊ ਵਲੋਗ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।